ਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹੋਏ ਆਪਾਂ Barnala tractor Mandi ਦੇ ਉੱਤੇ ਤੇ ਤੁਸੀਂ ਦੇਖਦੇ ਹੋ ਨਵੇਂ ਪੁਰਾਣੇ ਟਰੈਕਟਰ, ਟਰਾਲੀਆਂ ਟਰਾਲੀਆਂ ਵੀ ਜਮਾਂ ਨਵੀਆਂ ਨਵੀਆਂ ਖੜੀਆਂ ਨੇ ਮੰਡੀ ਦੇ ਉੱਤੇ ਆਈਆਂ ਹੋਈਆਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਰੇਸਾਂ ਵੱਜਣ ਲੱਗ ਗਈਆਂ ਸਵੇਰ ਦੀ ਸਵੇਰੇ ਤੇ ਗਾਹਕ ਬਹੁਤ ਆ। ਅੱਠ ਸੌ ਪਚਵੰਜਾ ਦਾ ਤਕਰੀਬਨ ਆਹ ਲਾਈਨ ਜਿੰਨੇ ਖੜੇ ਨੇ ਅੱਠ ਸੌ ਪਚਵੰਜਾ ਖੜੇ ਆ। ਸਭ ਤੋਂ ਵੱਧ ਵਿਕਣ ਵਾਲਾ ਬਰਨਾਲਾ ਮੰਡੀ ਦੇ ਟਰੈਕਟਰ ਜਿਹੜਾ ਅੱਠ ਸੌ ਪਚਵੰਜਾ। ਤੇ ਟਾਈਆਂ ਵੱਜਣ ਲੱਗ ਗਈਆਂ, ਹੋ ਗਿਆ ਸ਼ੁਰੂ। ਅੱਠ ਸੌ ਪਚਵੰਜਾ ਦਾ ਸੱਤ ਮਾਡਲ ਆ, ਇਹਦਾ ਅਠਾਰਾਂ ਮਾਡਲ ਆ। ਤੁਹਾਨੂੰ ਆਪਾਂ ਰੇਟ ਮਾਡਲ ਹੁਣ ਤੇ ਸੋਨਾਲੀਕਾ ਪੰਤਾਲੀ ਦਾ ਖੜਾ ਮਿੱਤਰੋ, ਜਮਾ ਕੋਕਾ ਪੀਸ ਹੈਗਾ ਟਰੈਕਟਰ। ਤੇ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ। ਪੰਜ ਮਾਡਲ ਟਰੈਕਟਰ ਹੈਗਾ ਸੋਨਾਲੀਕਾ ਪੰਤਾਲੀ ਦਾ, ਡਬਲ ਕਲੱਚ ਆ, ਦੋ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਜਿਹੜੀ ਲਿਖੀ ਹੋਈ ਹੈਗੀ, ਬਾਕੀ ਮੌਕੇ ਤੇ ਲੈਸ ਹੋ ਜੂ। ਇਹਦਾ ਨੰਬਰ ਕਿੰਨਾ, ਫੋਨ ਨੰਬਰ ਆ ਇਹ ਟਰੈਕਟਰ ਤੇ?
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਅਠਾਨਵੇਂ ਸੱਤ ਬਾਹਠ ਇਕਵੰਜਾ ਛੇ ਸੌ ਛੇ। ਠੀਕ ਆ। ਲਈ ਮਿੱਤਰੋ, ਜਮਾਂ ਜੈਨੂਅਨ ਟਰੈਕਟਰ ਆ, ਜਮਾਂ ਐ ਪਿਆ ਹੈਗਾ ਲੀਲਾ ਲੀਲਾ, ਜਿਵੇਂ ਕੋਈ ਤੇਈ ਮਾਡਲ ਕਢਾ ਕੇ ਲਿਆਂਦਾ ਹੁੰਦਾ ਨਾ, ਜਮਾਂ ਨਵਾਂ ਪਿਆ ਸ਼ੋਰੂਮ ਦਾ ਕੰਡੀਸ਼ਨ ਦਾ ਟਰੈਕਟਰ ਜਿਹੜਾ ਸੋਨਾਲੀਕਾ ਸੱਤ ਸੌ ਪੰਤਾਲੀ। ਜਿਹੜੇ ਵੀਰ ਨੂੰ ਚਾਹੀਦਾ ਨਾ, ਰੇਡੀਅਲ ਟਾਇਰ ਨੇ ਪਿਛਲੇ ਤੇ ਮੂਹਰਲੇ ਨੱਬੇ ਵੈਸੇ ਟਾਇਰ ਪਏ ਨੇ ਟਰੈਕਟਰ ਦੇ। ਟ੍ਰਿਪਲ ਕਲੱਚ ਆ। ਠੀਕ ਆ ਜੀ। ਆਈ ਪੀਟੀਓ ਚ ਇੱਧਰ ਨੌ ਸੌ ਤਰੇਹਠ ਆ ਗਿਆ, ਵੀਹ ਮਾਡਲ ਆ ਗਿਆ। ਉਹ ਵੀਹ ਆ ਕਿ ਉੱਨੀ ਆ? ਇਹ ਉੱਨੀ ਆ, ਉੱਨੀ।
ਵੀਹ ਆ ਵੀਹ।
ਫਿਰ ਉਰੇ ਆ ਜਾ ਮਾੜਾ ਜਾ। ਲੈ ਵੀ ਵੀਹ ਮਾਡਲ ਆ ਤੇ ਜਮਾਂ ਬਿਲਕੁਲ ਨਵਾਂ ਟਰੈਕਟਰ ਇਹ ਪਿਆ ਹੈਗਾ। ਤੇ ਇਹਦਾ ਨੰਬਰ ਆ, ਫੋਨ ਨੰਬਰ ਬੋਲ ਦੇ ਮਾੜਾ ਜਿਹਾ।
ਅਠਾਨਵੇਂ ਇੱਕ ਸਤਵੰਜਾ ਇਕਿਆਸੀ ਸੱਤ ਛੇ ਇਕਿਆਸੀ ਸੱਤ ਛਿਆਲੀ ਜੀ।
ਅਠਾਨਵੇਂ ਇੱਕ ਸਤਵੰਜਾ ਇਕਿਆਸੀ ਸੱਤ ਛਿਆਲੀ। ਲੈ ਮਿੱਤਰੋ, ਵੀਹ ਮਾਡਲ ਨੌ ਸੌ ਤਰੇਹਠ ਜਿਹੜੇ ਵੀਰ ਨੂੰ ਚਾਹੀਦਾ। ਛਾਤਰੀ ਵਗੈਰਾ ਇਹਦੀ ਬਰਨਾਲਾ ਮੰਡੀ 'ਚ ਤੇ ਤਲਵੰਡੀ ਵੀ ਜਾਊਗਾ, ਤਲਵੰਡੀ ਵੀ ਜਾਊ ਮਿੱਤਰੋ।
ਛਤਰੀ ਹੈ ਨਹੀਂ। ਹਾਂ ਜੀ।
ਜੇ ਅੱਜ ਇੱਥੇ ਹੀ ਵਿਕ ਜੇ ਵਧੀਆ ਹੈਗਾ, ਕਹਿੰਦਾ ਤਲਵੰਡੀ ਤਾਂ ਨਹੀਂ ਜਾਣਾ। ਤੇ ਵੀਹ ਮਾਡਲ ਆ, ਨੰਬਰ ਸਕਰੀਨ ਦੇ ਉੱਤੇ ਚੱਲੀਆਂ। ਸੱਤ ਲੱਖ ਰੁਪਇਆ ਪੂਰਾ ਡਿਮਾਂਡ ਆ, ਸੱਤ ਲੱਖ ਪੂਰੀ ਡਿਮਾਂਡ ਆ ਨੌ ਸੌ ਤਰੇਹਠ ਦੀ। ਤੇ ਇਧਰਲੀ ਸਾਈਡ ਤੇ ਹੈਗਾ ਅੱਠ ਸੌ ਪਚਵੰਜਾ ਫੇਰ ਅਠਾਰਾਂ ਮਾਡਲ ਛੇ ਦਸ ਪੀ ਵੀ ਪੈਂਹਠ ਮੋਹਾਲੀ ਦਾ। ਤੇ ਮਿੱਤਰੋ ਟਮਾਟਰੀ ਆ, ਲਾਲ ਟਮਾਟਰੀ, ਅੱਠ ਸੌ ਪਚਵੰਜਾ ਅਠਾਰਾਂ ਮਾਡਲ ਆ, ਛੇ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਲੈਸ ਹੋ ਜੂ। ਟਰੈਕਟਰ ਦੇਖੋ ਤੁਸੀਂ, ਪਹਿਲੀ ਗੱਲ ਤਾਂ ਨਾਲ ਦੇ ਟਾਇਰਾਂ 'ਚ ਆਹ ਦੇਖੋ ਯਾਰ, ਸ਼ੌਂਕੀਆ ਤੌਰ ਤੇ ਰੱਖਿਆ ਬੰਦੇ ਦਾ ਕਿਸੇ ਦਾ। ਆਹ ਲਾ ਲੂ ਕੇ ਪੂਰਾ ਐ ਰੰਗ ਰੂੰਗ ਵੀ ਬਹੁਤ ਘੱਟ ਲੈਣ ਦਿੱਤਾ ਹੋਇਆ ਟਰੈਕਟਰ ਦਾ। ਨਾਲ ਦੇ ਟਾਇਰਾਂ 'ਚ ਟਰੈਕਟਰ ਜਿਹੜਾ ਖੜਾ ਗਾ, ਅਠਾਰਾਂ ਮਾਡਲ, ਚੌਕੜਾ ਟਾਇਰਾਂ ਦਾ ਨਾਲ ਦਾ। ਕਿੰਨਾ ਕੁ ਚੱਲਿਆ ਹੋਇਆ ਇਹ?
ਕੀ ਚੱਲਿਆ?
ਲੈ ਵੀ ਮਿੱਤਰੋ, ਤੁਹਾਨੂੰ ਦਿਖਾ ਦਈਏ ਵੀ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ, ਮੀਟਰ ਦੀ ਨਾ ਨਹੀਂ ਧੁੱਪ ਦਾ ਕਰਕੇ। ਡਿੱਕ ਸਾਤਰੀ ਐਵੇਂ ਦੇਣਾ। ਤੇ ਨੰਬਰ ਬੋਲ ਦੇ, ਫੋਨ ਨੰਬਰ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਅਠਾਨਵੇਂ ਸੱਤ ਬਾਹਠ ਇਕਵੰਜਾ ਛੇ ਸੌ ਛੇ ਆ ਤਿੰਨਾਂ ਟਰੈਕਟਰਾਂ ਦੀ।
ਹਾਂਜੀ ਹਾਂਜੀ।
ਤਾਂ ਮਿੱਤਰੋ ਨੰਬਰ ਅਠਾਨਵੇਂ ਸੌ ਬਾਹਠ ਇਕਵੰਜਾ ਛੇ ਸੌ ਛੇ ਤੇ ਕੰਟੈਕਟ ਕਰ ਲਿਓ ਤਿੰਨਾਂ ਚਾਰਾਂ ਟਰੈਕਟਰਾਂ ਦਾ। ਸੋਨਾਲੀਕਾ ਪੰਤਾਲੀ ਦਾ ਅੱਠ ਸੌ ਪਚਵੰਜਾ ਅਠਾਰਾਂ ਮਾਡਲ ਬਾਈ ਬਹੁਤ ਮੰਗਦੇ ਨੇ, ਕਹਿੰਦੇ ਵੀ ਅੱਠ ਸੌ ਪਚਵੰਜਾ ਖੜਾ ਹੋਵੇ। ਲਓ ਵੀ ਅੱਠ ਸੌ ਪਚਵੰਜਾ ਅਠਾਰਾਂ ਮਾਡਲ ਜਿਹਨੂੰ ਖੜਾ। ਇੱਧਰਲੀ ਸਾਈਡ ਸਤਾਰਾਂ ਆ ਆ ਗਿਆ, ਸਤਾਰਾਂ ਮਾਡਲ
ਸਤਾਰਾਂ।
ਤੇ ਇਹ ਵੀ ਇਹ ਵੀ ਨਾਲ ਦੇ ਟਾਇਰਾਂ 'ਚ ਆ ਟਰੈਕਟਰ, ਦੋਨੇ ਟਾਇਰ ਟਰੈਕਟਰ ਜਿਹੜੇ ਨਾਲ ਦੇ ਟਾਇਰਾਂ 'ਚ ਨੇ। ਸਤਾਰਾਂ ਮਾਡਲ ਆ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਆ। ਤੇ ਇਹ ਟਰੈਕਟਰ ਵੀ ਉਹਦੇ ਜਿੰਨੀ ਸਾਫ਼ ਪਿਆ ਹੈਗਾ, ਨਾਲ ਦੇ ਟਾਇਰਾਂ 'ਚ ਇਹ ਟਰੈਕਟਰ ਹੈਗਾ। ਇਹਦੇ ਐਮ ਆਰ ਐਫ ਦੇ ਟਾਇਰ ਨੇ ਤੇ ਉਹਦੇ ਗੁੱਡੀਅਰ ਦੇ ਉਹਦੇ ਗੁੱਡੀਅਰ ਦੇ ਟਾਇਰਾਂ 'ਚ ਟਰੈਕਟਰ। ਬਿਲਕੁਲ ਸਾਫ਼ ਕੰਡੀਸ਼ਨ ਦੇ ਟਰੈਕਟਰ ਜਿਹੜੇ ਖੜੇ ਨੇ। ਤੇ ਇਧਰਲੀ ਸਾਈਡ ਤੇ ਫੇਰ ਆ ਗਿਆ ਪੰਦਰਾਂ ਮਾਡਲ ਆ ਵੀ, ਪੰਦਰਾਂ ਮਾਡਲ ਆ, ਅੱਠ ਸੌ ਪਚਵੰਜਾ, ਨਵੇਂ ਟਾਇਰਾਂ 'ਚ, ਮੂਹਰਲੇ ਨਾਲ ਦੇ ਨੇ ਤੇ ਪਿਛਲੇ ਜਮਾਂ ਨਵੇਂ ਟਾਇਰ ਨੇ ਪੰਦਰਾਂ ਮਾਡਲ ਦੇ ਅੱਠ ਸੌ ਪਚਵੰਜਾ ਦੇ। ਤੇ ਇਹ ਵੀ ਕੰਡੀਸ਼ਨ ਪੱਖੋਂ ਪੂਰਾ ਸਾਫ਼ ਪਿਆ ਹੈਗਾ, ਨਵੇਂ ਟਾਇਰਾਂ 'ਚ ਤੇ ਮੂਹਰਲੇ ਨਾਲ ਦੇ ਨੇ। ਤੇ ਪੰਜਾਬ ਨੰਬਰ ਹੀ ਨੇ, ਤੇ ਪੰਜਾਬ ਨੰਬਰ ਦੇ ਮਿੱਤਰੋ।
ਪੰਜਾਬ
ਤੇ ਤੁਹਾਨੂੰ ਮਗਰ ਆਪਾਂ ਟਰਾਲੀ ਵੀ ਵਿਖਾ ਦਿੰਨੇ ਆ। ਤੇ ਬਾਈ ਲੈ ਕੇ ਆਇਆ ਟਰਾਲੀ ਗਿਆਰਾਂ ਸਾਢੇ ਛੇ, ਬੈੱਡ ਲੱਗਿਆ ਹੋਇਆ, ਕੱਲੀ ਜਾਲੀ ਲਾਉਣੀ ਤੂੜੀ ਵਾਲੀ ਹੁੱਕ ਪਾ ਕੇ ਨਾ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹੋਰ ਜੀ ਠੀਕ ਠਾਕ? ਹਾਂਜੀ ਵਧੀਆ।
ਠੀਕ ਆ। ਤੇ ਗਿਆਰਾਂ ਸਾਢੇ ਛੇ ਆ ਇਹ, ਠੀਕ ਆ।
ਗਿਆਰਾਂ ਸਾਢੇ ਛੇ ਆ ਜੀ।
ਤੇ ਟਾਇਰ ਟੂਰ ਫਿਰ?
ਟਾਇਰ ਟੂਰ ਵਧੀਆ ਨੇ ਜੀ।
ਠੀਕ ਆ। ਅੱਠ ਇੰਚੀ ਕਿਵੇਂ?
ਅੱਠ ਇੰਚੀ ਗਾਡਰ ਨੇ ਜੀ।
ਅੱਠ ਇੰਚੀ ਗਾਡਰਾਂ ਚ ਆ, ਠੀਕ ਆ।
ਹਾਂ, ਅੱਠ ਨਟੀ ਹੱਬਾ ਜੀ।
ਅੱਠ ਨਟੀ ਹੱਬ ਚ ਆ ਗਿਆ, ਵੱਡੇ ਵਾਇਰਿੰਗ ਵਾਲੇ, ਠੀਕ ਆ।
ਹਾਂ, ਵੱਡੇ ਵਾਇਰਿੰਗ ਨੇ, ਛੇ ਸੌ ਤਰਾਸੀ ਵਾਲੇ ਨੇ।
ਤੇ ਇਹਦੀ ਡਿਮਾਂਡ ਕੀ ਰੱਖੀ ਹੋਈ ਆ?
ਇੱਕ ਲੱਖ ਪੰਤਾਲੀ ਹਜ਼ਾਰ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮਿੱਤਰੋ ਆਹ ਟਰਾਲੀ ਦੀ ਡਿਮਾਂਡ। ਤੇ ਰੰਗ ਰੁੰਗ ਤਾਜ਼ਾ ਹੋਇਆ ਨਾ, ਪਿੰਡ ਝਲੂਰ ਆ, ਠੀਕ ਆ।
ਪਿੰਡ ਝਲੂਰ ਜੀ, ਨਵੀਂ ਟਰਾਲੀ ਹੈ ਜੀ।
ਮੋਬਾਈਲ ਨੰਬਰ ਬੋਲ ਦੇ ਇੱਕ ਮਾੜਾ ਜਿਹਾ
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਦੁਬਾਰੇ ਫੇਰ ਬੋਲ ਦੇ ਵੀ ਮਾੜਾ ਜਿਹਾ।
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਸਤੱਤਰ ਅੱਠ ਸੌ ਬਵੰਜਾ ਤੇ ਕੰਟੈਕਟ ਕਰ ਲਓ ਮਿੱਤਰੋ।
ਬਵੰਜਾ ਜੀ।
ਟਰਾਲੀ ਜਿਹੜੇ ਨਵੀਂ ਪੁਰਾਣੀ ਹੋਰ ਵੀ ਖਰੀਦਣੀ ਹੋ ਤਾਂ ਬਾਈ ਨਾਲ ਕੰਟੈਕਟ ਨੰਬਰ ਆ ਜਿਹੜਾ ਤੁਸੀਂ ਚੱਕ ਕੇ ਲਾ ਸਕਦੇ ਹੋ ਹਨਾ। ਤੇ ਮੰਡੀ ਇਹ ਪੂਰੀ ਭਖੀ ਨਾ, ਅੱਜ ਕੱਢਿਆ ਸੂਰਜ ਰੱਬ ਨੇ, ਠੀਕ ਆ।
ਹਾਂ, ਸੂਰਜ ਨਿਕਲਿਆ ਵਧੀਆ ਗਾਹਕ ਫਿਰਦਾ।
ਹੂੰ, ਗਾਹਕ ਫਿਰਦਾ ਵਧੀਆ।
ਹਾਂ।
ਤੇ ਮਿੱਤਰੋ ਦੇਖੋ ਲਾਲ ਟਮਾਟਰੀ, ਲੈ ਵੀ ਪਾਣੀ ਪੀ ਭਾਈ। ਫੋਰਡ ਆ ਗਿਆ ਸੱਤੀ ਸੌ। ਲੈ ਵੀ ਜਿਹਨੇ ਤਿਆਰ ਕਰਵਾਉਣਾ, ਮੋਡੀਫਾਈ ਕਰਨਾ ਨਾ, ਜ਼ੀਰੋ ਟੂ ਇੰਜਨ ਹੋਇਆ ਹੋਇਆਗਾ, ਨੱਬੇ ਮਾਡਲ ਆ, ਇੱਕ ਪੰਤਾਲੀ ਇਹਦੀ ਡਿਮਾਂਡ ਆ।
ਜ਼ੀਰੋ ਜ਼ੀਰੋ ਦੋ।
ਜ਼ੀਰੋ ਟੂ ਇੰਜਨ ਹੋਇਆ ਹੋਇਆ ਟਰੈਕਟਰ ਦਾ। ਤੇ ਹੈ ਮਸਾ ਮੋੜ ਏਜੰਸੀ ਚੋਂ ਹੈ, ਇਹਨੂੰ ਫੋਰਡ ਕਹਿੰਦੇ ਆ। ਠੀਕ ਆ। ਲੈ ਮਿੱਤਰੋ ਨੱਬੇ ਮਾਡਲ ਆ, ਇੱਕ ਪੰਤਾਲੀ ਡਿਮਾਂਡ ਆ ਇਹਦੀ। ਇਧਰਲੀ ਸਾਈਡ ਤੇ ਟਰਾਲੀ ਖੜੀ ਆ ਇੱਕ ਹੋਰ, ਤੇ ਜਮਾਂ ਨਵੇਂ ਕਹਿ ਦਈਏ ਵੀ ਟਾਇਰ ਟੂਰ ਜਮਾਂ ਨਵੇਂ ਵਾਂਗੂ ਹੀ ਪੈਣੇ ਨਾ ਬਈ।
ਹਾਂ,
ਤੇ ਦਸ ਇੰਚੀ ਹਿੱਸੇ ਚ ਆ ਨਾ ਇਹ, ਤੇ ਦਸ ਇੰਚੀ ਚਾਸੀ ਇਹਦੀ, ਦਸ ਨਟੀ ਹੱਬ ਆ ਇਹਦੀ, ਠੀਕ ਆ।
ਪਚਾਸੀ ਦਸ ਇੰਚੀ ਹੈ ਜੀ। ਦਸ ਨਟੀ
ਤੇ ਇਹਦੀ ਡਿਮਾਂਡ ਕੀ ਰੱਖੀ ਹੋਈ ਆ ਫਿਰ?
ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ, ਠੀਕ ਆ। ਬਾਕੀ ਮੌਕੇ ਤੇ ਲੈਸ ਹੋ ਜਾਊਗਾ।
ਹਾਂਜੀ।
ਤੇ ਜਾਲੀ ਜੂਲੀ ਸਾਰਾ ਕੁਝ ਲੱਗਿਆ ਹੋਇਆ, ਟੋਪੀ ਤੋਂ ਬਿਨਾਂ ਨਾ, ਟੋਪੀ ਤੋਂ ਬਿਨਾਂ ਜਿਹੜੇ ਨੇ ਵੀ ਤੂੜੀ ਵਾਲੀ ਤੇ ਲਾਉਣੀ ਆ ਤਾਂ ਕੱਲੀ ਹੈ ਡਾਲਾ ਬਣਿਆ ਹੋਇਆ।
ਹਾਂਜੀ, ਟੋਪੀ ਤੋਂ ਬਣਾ। ਪਿੱਛੇ ਡਾਲਾ ਵੀ ਬਣਿਆ ਹੋਇਆ ਜੀ, ਡਾਲਾ ਬਣਿਆ ਹੋਇਆ।
ਲੈ ਵੀ ਸੱਜਣੋ, ਜੇ ਕਿਸੇ ਨੇ ਬਈ ਹੁਣ ਤੂੜੀ ਦਾ ਸੀਜ਼ਨ ਆਈ ਜਾਂਦਾ ਨਾ, ਲਓ ਡਾਲਾ ਬਣਿਆ ਹੋਇਆ, ਠੀਕ ਆ।
ਐਮ ਸੀ ਦਾ ਚੈਨਲ ਲੱਗਿਆ ਹੋਇਆ ਥੱਲੇ। ਹਾਂ।
ਲੈ ਵੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਮੋਬਾਈਲ ਨੰਬਰ ਬੋਲ ਦੇ ਬਈ।
ਚੁਰਾਨਵੇਂ ਛੇ ਪੰਜਾਹ ਪਝੱਤਰ ਜ਼ੀਰੋ ਅਠੱਤਰ ਜੀ।
ਠੀਕ ਆ। ਪਚੱਤਰ ਜ਼ੀਰੋ ਅਠੱਤਰ ਤੇ ਮਿੱਤਰੋ ਕੰਟੈਕਟ ਕਰ ਲਿਓ। ਟਰਾਲੀ ਤੇ ਗਿਆਰਾਂ ਸਾਢੇ ਛੇ ਆ ਗਈ।
ਤੇ ਅੱਜ ਤੁਹਾਨੂੰ ਹੋਰ ਵਿਖਾਉਣਾ, ਇਧਰਲੀ ਸਾਈਡ ਤੇ ਤੂੜੀ ਵਾਲੀ ਮਸ਼ੀਨ ਖੜੀ ਆ ਐਗਰੀ ਜ਼ੋਨ ਦੀ ਅੱਠ ਸੌ ਪਚਵੰਜਾ ਨੂੰ। ਇਧਰਲੀ ਸਾਈਡ ਤੇ ਖੜੇ ਆ ਤੇ ਇਧਰ ਸੋਨਾਲੀਕਾ ਖੜਾ ਗਾ ਚਾਰ ਬਾਈ ਚਾਰ ਸੱਠ ਆਰ ਐਕਸ, ਬਿਲਕੁਲ ਨਵੀਂ ਕੰਡੀਸ਼ਨ ਦਾ। ਤੇ ਤੂੜੀ ਵਾਲੀ ਮਸ਼ੀਨ ਵੀ ਪਹੁੰਚ ਚੁੱਕੀ ਆ ਮੰਡੀ 'ਚ। ਠੀਕ ਆ ਜੀ, ਠੀਕ ਆ, ਵਧੀਆ। ਤੇ ਅੱਠ ਸੌ ਪਚਵੰਜਾ ਚੌਦਾਂ ਮਾਡਲ ਖੜਾ, ਚਾਰ ਪੁਆਇੰਟ। ਲਓ ਜੀ, ਚੌਦਾਂ ਮਾਡਲ ਟਰੈਕਟਰ ਜਿਹੜੇ ਵੀਰ ਭਾਲਦੇ ਸੀ ਨਾ, ਚੌਦਾਂ ਮਾਡਲ, ਮਤਲਬ ਕਿ ਨੀਵੇਂ ਮਾਡਲਾਂ ਦੇ ਬਹੁਤ ਫੋਨ ਆਉਂਦੇ ਵੀਰਾਂ ਦੇ, ਕਹਿੰਦੇ ਵੀ ਕੋਈ ਦਸ ਤੋਂ ਲੈ ਕੇ ਪੰਦਰਾਂ ਚੌਦਾਂ ਮਾਡਲ ਤੱਕ। ਲਈ ਮਿੱਤਰੋ, ਚੌਦਾਂ ਮਾਡਲ ਟਰੈਕਟਰ ਖੜਾ ਅੱਠ ਸੌ ਪਚਵੰਜਾ, ਬਿਲਕੁਲ ਸਾਫ ਸੁਥਰਾ ਟਰੈਕਟਰ ਆ ਤੇ ਚੌਦਾਂ ਦੇ ਟਾਇਰਾਂ 'ਚ ਆ, ਚੌਦਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਈ, ਮੌਕੇ ਤੇ ਹੋ ਜੂ ਲੈਸ।
ਹਾਂ ਬਾਈ, ਮੌਕੇ ਤੇ ਹੋ ਜੂਗਾ।
ਠੀਕ ਆ, ਤੇ ਬਾਕੀ ਕੰਡੀਸ਼ਨ ਦਾ ਪੂਰਾ ਸਾਫ ਹੈ ਨਾ।
ਹਾਂ ਬਾਈ।
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ, ਮੋਬਾਈਲ ਨੰਬਰ ਬੋਲ ਦੇ ਬਈ ਇੱਕ।
ਅਠਾਨਵੇਂ ਇੱਕ ਅਠਵੰਜਾ ਅਠਾਹਠ ਛੇ ਚਾਲੀ ਬਾਈ।
ਅਠਾਹਠ ਛੇ ਚਾਲੀ। ਤੇ ਹੋਰ ਕਿਹੜਾ ਇੱਕ?
ਇੱਕ ਉਹ ਨੌ ਮਾਡਲ ਅੱਠ ਸੌ।
ਨੌ ਮਾਡਲ ਆ, ਉਹ ਵੀ ਪੂਰਾ ਸਾਫ, ਦਾਤਰੀ ਵਗੈਰਾ ਲੱਗੀ ਹੋਈ ਹੈ ਨਾ।
ਹਾਂ ਬਾਈ, ਹਾਂ।
ਤੇ ਆਪਾਂ ਮਿੱਤਰੋ ਕੋਲੇ ਜਾ ਕੇ ਦਿਖਾਉਣੇ ਤੁਹਾਨੂੰ। ਤੇ ਇੱਧਰ ਪਹਿਲਾਂ ਨੌ ਸੌ ਤਰੇਹਠ ਚੈੱਕ ਕਰ ਲਓ, ਅਠਾਰਾਂ ਮਾਡਲ ਆ, ਛੇ ਪੈਂਤੀ ਇਹਦੀ ਡਿਮਾਂਡ ਆ। ਇਹ ਤਾਂ ਨਹੀਂ ਆਪਣਾ, ਇਹ ਹੋਰ ਆ ਨਾ। ਤੇ ਇਸ ਤੋਂ ਬਾਅਦ ਜੌਂਡੀਅਰ ਖੜਾ ਇੱਧਰ ਪੰਜਾਹ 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 ਪਚਵੰਜਾ ਈ, ਤੇ ਇਹ ਵੀ ਸਾਫ ਸੁਥਰਾ ਟਰੈਕਟਰ ਹੈਗਾ ਉਹਨਾਂ ਦਾ। ਉੱਨੀ ਮਾਡਲ ਆ ਕਿ ਚੌਦਾਂ? ਚੌਦਾਂ ਮਾਡਲ ਆ, ਚਾਰ ਲੱਖ ਇਕਹੱਤਰ ਹਜ਼ਾਰ ਰੁਪਿਆ ਡਿਮਾਂਡ ਜਿਹੜੀ ਰੱਖੀ ਹੋਈ ਹੈ ਜੌਂਡੀਅਰ ਦੀ। ਤੇ ਅੱਠ ਸੌ ਪਚਵੰਜਾ ਖੜਾ ਇੱਧਰਲੀ ਸਾਈਡ ਤੇ। ਇਹ ਕਿਹੜਾ ਮਾਡਲ ਆ ਗਿਆ? ਬਾਈ ਮਾਡਲ ਆ, ਸੱਤ ਪਚੱਤਰ ਇਹਦੀ ਡਿਮਾਂਡ ਆ। ਮਿੱਤਰੋ, ਸੋਲਾਂ ਦੇ ਟਾਇਰਾਂ 'ਚ ਆ ਗਿਆ ਟਰੈਕਟਰ, ਤਿੰਨ ਸਪੀਡ 'ਚ ਆ ਗਿਆ। ਤੇ ਅਰਜਨ ਆ ਗਿਆ ਛੇ ਸੌ ਪੰਜ, ਤੇਰਾਂ ਮਾਡਲ, ਤਿੰਨ ਪਚਾਸੀ ਇਹਦੀ ਡਿਮਾਂਡ ਆ। ਤੇ ਇੱਧਰ ਫੇਰ ਆ ਗਿਆ ਨੌ ਮਾਡਲ। ਲਓ ਜੀ, ਨੌ ਮਾਡਲ ਵਾਲੇ ਕਰ ਲਓ ਨੋਟ, ਕਿਰਲੋਸਕਰ ਇੰਜਣ, ਤਿੰਨ ਪਚਾਸੀ ਡਿਮਾਂਡ ਆ। ਸਾਤਰੀ ਵਗੈਰਾ ਇਹਦੇ ਟਰੈਕਟਰ ਤੇ ਲੱਗੀ ਹੋਈ ਆ। ਤੇ ਮੂਹਰਲੇ ਟਾਇਰ ਸੱਤ ਪੰਜਾਹ ਵਾਲੇ ਪਏ ਹੋਏ ਆ, ਸੱਤ ਪੰਜਾਹ ਵਾਲੇ ਪਿਛਲੇ ਗੁੱਡੀਅਰ ਦੇ ਪੰਦਰਾਂ ਦੇ। ਲੈ ਵੀ ਸੱਜਣੋ, ਪੰਦਰਾਂ ਦੇ ਪਾਏ ਹੋਏ ਨੇ, ਚੌਦਾਂ ਤੋਂ ਟਾਇਰ, ਘੋੜਾ ਬੈਂਪਰ ਲੱਗਿਆ ਹੋਇਆ। ਤੇ ਇਹਦਾ ਨੰਬਰ ਆ ਜਿਹੜਾ ਤੁਸੀਂ ਨੋਟ ਕਰ ਲਓ, ਮੋਬਾਈਲ ਨੰਬਰ ਬੋਲ ਦੇ ਬਾਈ ਇੱਕ ਮਾੜਾ ਜਿਹਾ।
ਇੱਕ ਅਠਵੰਜਾ ਅਠਾਹਠ ਛੇ ਚਾਲੀ।
ਅਠਾਨਵੇਂ ਅਠਾਨਵੇਂ ਇੱਕ ਅਠਵੰਜਾ ਅਠਾਹਠ ਛੇ ਸੌ ਚਾਲੀ ਤੇ ਕੰਟੈਕਟ ਕਰ ਲਓ ਮਿੱਤਰੋ।
ਇੱਕ ਅਠਵੰਜਾ ਅਠਾਹਠ ਛੇ ਚਾਲੀ। ਅਠਾਹਠ ਛੇ ਚਾਲੀ।
ਨੌ ਮਾਡਲ ਟਰੈਕਟਰ ਆ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਜਿਹੜਾ ਪਿਆ ਹੈਗਾ। ਤੇ ਟਾਇਰ ਪਿੱਛੇ ਪੰਦਰਾਂ ਦੇ, ਮੂਹਰਲੇ ਸੱਤ ਪੰਜਾਹ ਦੇ ਪਾਏ ਹੋਏ ਨੇ ਵੀਰ ਦੇ। ਸੱਤ ਸੌ ਪੈਂਤੀ ਆ ਗਿਆ, ਉਨਾਨਵੇਂ ਮਾਡਲ, ਇੱਕ ਲੱਖ ਸਤਾਈ ਹਜ਼ਾਰ ਰੁਪਿਆ। ਇਹ ਤਾਂ ਨਹੀਂ ਆਪਣਾ, ਇਹ ਵੀ ਆਪਣਾ। ਇਹ ਵੀ ਮਿੱਤਰੋ ਇਸੇ ਨੰਬਰ ਤੇ ਜਿਹੜਾ ਤੁਸੀਂ ਕੰਟੈਕਟ ਕਰ ਲਿਓ, ਅਠਾਨਵੇਂ ਵਾਲੇ ਨੰਬਰ ਤੇ ਜਿਹੜੇ ਵੀ ਉਹਨੂੰ ਚਾਹੀਦਾ। ਉਨਾਨਵੇਂ ਮਾਡਲ, ਇੱਕ ਲੱਖ ਸਤਾਈ ਹਜ਼ਾਰ ਰੁਪਿਆ ਡਿਮਾਂਡ ਜਿਹੜੀ ਰੱਖੀ ਹੋਈ ਹੈ ਸੱਤ ਸੌ ਪੈਂਤੀ ਦੀ। ਤੇ ਏਸੀ ਆ ਗਿਆ ਇੱਧਰਲੀ ਸਾਈਡ ਤੇ, ਬਾਰਾਂ ਮਾਡਲ, ਢਾਈ ਲੱਖ ਰੁਪਿਆ ਡਿਮਾਂਡ ਆ ਏਸੀ ਦੀ। ਜਿਹੜੇ ਵੀਰ ਨੂੰ ਘੱਟ ਮੁੱਲ 'ਚ ਟਰੈਕਟਰ ਚਾਹੀਦਾ ਨਾ ਏਸੀ, ਤੇ ਇਹਦੇ ਕੰਟੈਕਟ ਜਿਹੜਾ ਕਰ ਸਕਦਾ ਗਾ। ਤੇ ਸੱਤੀ ਤੀਹ ਆ ਗਿਆ। ਲਓ ਜੀ ਸੱਜਣੋ, ਜਮਦੂਤ ਦਾ ਝੋਟਾ, ਹਾਲੈਂਡ ਸਪੈਸ਼ਲ ਐਡੀਸ਼ਨ ਤੇ ਅਠਾਰਾਂ ਮਾਡਲ ਆ, ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਆ। ਮਤਲਬ ਟਾਇਰ ਵੀ ਟਰੈਕਟਰ ਦੇ ਨਾਲ ਦੇ ਪਏ ਆ, ਕੰਡੀਸ਼ਨ ਦਾ ਪੂਰਾ ਸਾਫ਼ ਪਿਆ ਟਰੈਕਟਰ।
ਆਪਣਾ ਹੀ ਇਹ। ਮੋਬਾਈਲ ਨੰਬਰ ਬੋਲ ਦੇ ਬਈ
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਜ਼ੀਰੋ ਸੱਤ ਸੌ ਬਾਰਾਂ।
ਜੀ। ਲੈ ਮਿੱਤਰੋ, ਇਸੇ ਨੰਬਰ ਤੇ ਕੰਟੈਕਟ ਕਰ ਲਿਓ। ਪੰਜਾਬ ਨੰਬਰ ਹੈ ਨਾ?
ਹਾਂਜੀ ਹਾਂਜੀ।
ਤੇ ਬਾਕੀ ਟਾਇਰ ਨਾਲ ਦੇ ਚਾਰੇ ਨਾਲ ਦੇ ਟਾਇਰਾਂ 'ਚ ਆ ਮਿੱਤਰੋ। ਸਪੈਸ਼ਲ ਐਡੀਸ਼ਨ ਸੱਤੀ ਤੀਹ ਤੇ ਚੈੱਕ ਕਰ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ। ਜਿਹੜੇ ਵੀ ਨੂੰ ਚਾਹੀਦਾ ਨੰਬਰ ਬਾਕੀ ਸਭ ਬੋਲਤਾ ਵੀਡੀਓ ਦੇ ਵਿੱਚ, ਬਾਈ ਨਾਲ ਕੰਟੈਕਟ ਜਿਹੜਾ ਕਰ ਲਿਓ। ਹੋਰ ਵੀ ਨੇ ਬਾਈ ਨਾਲ। ਤੇ ਸੱਤ ਮਾਡਲ ਇੱਧਰ ਸਟੈਂਡਰਡ ਖੜਾ ਹੈਗਾ, ਆ ਗਈ ਸੱਤ ਮਾਡਲ ਆ, ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਜਿਹੜੀ ਰੱਖੀ ਹੋਈ ਆ ਸਟੈਂਡਰਡ ਦੀ। ਮਹਿੰਦਰਾ ਆ ਗਿਆ ਲੈ, ਮਹਿੰਦਰੇ ਵਾਲੇ ਵੀਰ ਚੈੱਕ ਕਰ ਲਓ, ਚਾਰ ਸੌ ਪਚੱਤਰ ਦੋ ਹਜ਼ਾਰ ਮਾਡਲ, ਇੱਕ ਪਚੱਤਰ ਇਹਦੀ ਡਿਮਾਂਡ ਆ। ਲਓ ਜੀ, ਹਰਾ ਸਟੈਂਡਰਡ ਆ ਗਿਆ ਇੱਧਰਲੀ ਸਾਈਡ, ਇੱਧਰ ਲੀਲਾ ਤੇ ਇੱਧਰ ਆ ਗਿਆ ਹਰਾ। ਤੇ ਛੇ ਮਾਡਲ ਆ, ਦੋ ਲੱਖ ਸੱਤਰ ਹਜ਼ਾਰ ਰੁਪਿਆ ਇਹ ਟਰੈਕਟਰ ਦੀ ਡਿਮਾਂਡ ਜਿਹੜੀ ਰੱਖੀ ਹੋਈ ਆ। ਅੱਠ ਸੌ ਪਚਵੰਜਾ ਆ ਗਿਆ ਚਾਰ ਸੌ ਵਾਲਾ, ਉਨਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਿਆ ਇਹ ਟਰੈਕਟਰ ਦੀ ਡਿਮਾਂਡ ਜਿਹੜੀ ਰੱਖੀ ਹੋਈ ਆ। ਤੇ ਅੱਠ ਸੌ ਪਚਵੰਜਾ ਫੇਰ ਆ ਗਈ ਟਮਾਟਰੀ, ਇਹ ਆ ਗਿਆ ਗਿਆਰਾਂ ਮਾਡਲ, ਤਿੰਨ ਪਚੱਤਰ ਗਿਆਰਾਂ ਮਾਡਲ ਚ। ਤੇ ਸਟੈਂਡਰਡ ਆ ਗਿਆ ਪੰਜਾਹ ਦਾ, ਪੰਜ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਗਈ। ਤੇ ਬਾਰਾਂ ਮਾਡਲ ਆ ਗਿਆ ਅੱਠ ਸੌ ਪੰਜਾਹ ਚਾਰ ਪੰਤਾਲੀ, ਤਰਪੰਨ ਦਸ ਆ ਗਿਆ। ਲੈ ਮਿੱਤਰ ਸੱਜਣੋ, ਜੌਂਡੀਅਰ ਤਰਵੰਜਾ ਦਸ, ਚਾਰ ਲੱਖ ਪੈਂਹਠ ਹਜ਼ਾਰ ਰੁਪਿਆ। ਕਾਲੇ ਢਿੱਡ ਵਾਲਾ ਟਰੈਕਟਰ ਜਿਹੜਾ ਖੜਾ ਇਧਰ ਹੀ ਸਾਈਡ ਤੇ ਮੰਡੀ ਦੇ ਵਿੱਚ।